ਬੁਲਟਾਂ ਤੇ ਪਟਾਕੇ ਪਾਉਣ ਵਾਲੇ ਹੁਣ ਹੋ ਜਾਵੋ ਸਾਵਧਾਨ। ਬਠਿੰਡਾ ਪੁਲਿਸ ਹੁਣ ਮਾਰ ਰਹੀ ਹੈ ਸਲੈਂਸਰਾਂ ਦੇ ਵਿੱਚ ਡੰਡੇ ਅਤੇ ਕਰ ਰਹੀ ਹੈ ਜਾਲੀਆਂ ਚੈੱਕ। ਬਠਿੰਡਾ ਪੁਲਿਸ ਵੱਲੋਂ ਅੱਜ ਬਠਿੰਡਾ ਦੇ ਗੋਲਡੱਗੀ ਦੇ ਨੇੜੇ ਐਸਐਚਓ ਕੋਤਵਾਲੀ ਦੀ ਅਗਵਾਈ ਦੇ ਵਿੱਚ ਇੱਕ ਨਾਕਾਬੰਦੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਜਿੱਥੇ ਲੋਕਾਂ ਦੇ ਵਹੀਕਲ ਆਪਣਾ ਚੈੱਕ ਕੀਤੇ ਗਏ, ਗੱਡੀਆਂ ਚੈੱਕ ਕੀਤੀਆਂ ਗਈਆਂ, ਉੱਥੇ ਬੁਲਟ ਮੋਟਰਸਾਈਕਲਾਂ ਨੂੰ ਸਪੈਸ਼ਲ ਚੈਕਿੰਗ ਕੀਤੀ ਗਈ ਤੇ ਇਹਨਾਂ ਵੱਲੋਂ ਕੁਝ ਮੋਟਰਸਾਈਕਲ ਸੀਲ ਵੀ ਕੀਤੇ ਗਏ। ਦੇਖ ਲਓ ਤਸਵੀਰਾਂ, ਐਸਐਚਓ ਕੋਤਵਾਲੀ ਮੌਕੇ ਤੇ ਖੜੇ ਹਨ ਤੇ ਇਹਨਾਂ ਵੱਲੋਂ ਲੋਕਾਂ ਦੇ ਸਲੈਂਸਰ ਸਲੈਂਸਰ ਦੇ ਵਿੱਚ ਡੰਡੇ ਮਾਰ ਕੇ ਚੈੱਕ ਕੀਤੇ ਜਾ ਰਹੇ। ਹੁਣ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਣ ਵਾਲੇ ਸਾਵਧਾਨ ਹੋ ਜਾਓ। ਦੇਖ ਲਓ ਤਸਵੀਰਾਂ ਦੇ ਵਿੱਚ ਐਸਐਚਓ ਕੋਤਵਾਲੀ ਖੜੇ ਨੇ ਅਤੇ ਇੱਕ ਸਪੈਸ਼ਲ ਤੌਰ ਤੇ ਬੁਲਟ ਮੋਟਰਸਾਈਕਲਾਂ ਦੇ ਲਈ ਇਹਨਾਂ ਵੱਲੋਂ ਇੱਕ ਚੈਕਿੰਗ ਅਭਿਆਨ ਚਲਾਈ ਗਈ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾ ਪਾ ਕੇ ਚੈੱਕ ਕੀਤੇ ਜਾ ਰਹੇ ਹੈ। ਜਿਹੜੇ ਵੀ ਵਿਅਕਤੀ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਆ, ਉਹਨਾਂ ਤੇ ਇਹਨਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਅਤੇ ਉਹਦੇ ਨਾਲ ਨਾਲ ਦੇਖ ਲਓ ਤਸਵੀਰਾਂ, ਇੱਕ ਮੋਟਰਸਾਈਕਲ ਇਸ ਨੂੰ ਦਿਖਾ ਰਹੇ ਹਾਂ ਜਿਸ ਦੀ ਲਾਈਟ ਦੇ ਵਿੱਚ ਬੌਸ ਲਿਖਿਆ ਹੋਇਆ ਹੈ, ਬੌਸ ਲਿਖਿਆ ਹੋਇਆ। ਇਸ ਤੇ ਵੀ ਇਹਨਾਂ ਵੱਲੋਂ ਚਲਾਨ ਕੱਟਿਆ ਗਿਆ, ਇਸ ਦੀ ਕਾਰਵਾਈ ਕੀਤੀ ਗਈ ਹੈ ਕਿਉਂਕਿ ਇਹ ਨਹੀਂ ਲਿਖ ਸਕਦੇ, ਜਿਸ ਨੂੰ ਲੈ ਕੇ ਅੱਜ ਐਸਐਚਓ ਕੋਤਵਾਲੀ ਕੁਝ ਸਖਤੀ 'ਚ ਲੋਕਾਂ ਨਾਲ ਪੇਸ਼ ਆਉਂਦੇ ਨਜ਼ਰ ਆਏ ਅਤੇ ਇਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਜਿੱਥੇ ਚਲਾਨ ਕੱਟੇ ਗਏ, ਉੱਥੇ ਕੁਝ ਮੋਟਰਸਾਈਕਲ ਇਹਨਾਂ ਵੱਲੋਂ ਬੌਂਡ ਵੀ ਕੀਤੇ ਗਏ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਹੁਣ ਬੁਲਟ ਮੋਟਰਸਾਈਕਲਾਂ ਦੇ ਪੁਲਿਸ ਵੱਲੋਂ ਸਖਤੀ ਕੀਤੀ ਗਈ ਹੈ। ਸਲੈਂਸਰਾਂ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਵੱਲੋਂ ਡੰਡੇ ਮਾਰ ਕੇ ਚੈੱਕ ਕੀਤੇ ਜਾ ਰਹੇ ਆ ਕਿ ਇਹ ਕਿਤੇ ਪਟਾਕੇ ਤਾਂ ਨਹੀਂ ਪਾਉਂਦੇ, ਤੇ ਜਿਹੜੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਉਹਨਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਪਈਆਂ, ਉਹ ਵੀ ਇਹਨਾਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਤੇ ਕੋਈ ਵਿਅਕਤੀ ਨਸ਼ੀਲੀ ਚੀਜ਼ ਵਰਤ ਕੇ ਤਾਂ ਗੱਡੀ ਨਹੀਂ ਚਲਾ ਰਿਹਾ। ਦੇਖ ਲਓ ਤਸਵੀਰਾਂ, ਐਸਐਚਓ ਕੋਤਵਾਲੀ ਬਠਿੰਡਾ ਦੇ ਗੋਲ ਡੱਗੀ ਦੇ ਨੇੜੇ ਇਹਨਾਂ ਵੱਲੋਂ ਨਾਕਾਬੰਦੀ ਕੀਤੀ ਗਈ ਹੈ, ਸੀਲਿੰਗ ਕੀਤੀ ਗਈ ਹੈ ਅਤੇ ਸਪੈਸ਼ਲ ਤੌਰ ਤੇ ਇਹਨਾਂ ਵੱਲੋਂ ਜਿੱਥੇ ਗੱਡੀਆਂ ਦੀ ਚੈਕਿੰਗ ਕੀਤੀ ਗਈ, ਉੱਥੇ ਇਹਨਾਂ ਵੱਲੋਂ ਬੁਲਟ ਮੋਟਰਸਾਈਕਲਾਂ ਦੀ ਵੀ ਚੈਕਿੰਗ ਕੀਤੀ ਗਈ। ਨਾਲ ਨਾਲ ਜਿਹੜੇ ਛੋਟੀ ਉਮਰ ਦੇ ਬੱਚੇ ਵਹੀਕਲ ਚਲਾਉਂਦੇ ਹਨ, ਉਹਨਾਂ ਦੇ ਮਾਪਿਆਂ ਨੂੰ ਵੀ ਇਹਨਾਂ ਵੱਲੋਂ ਨਸੀਹਤ ਦਿੱਤੀ ਗਈ ਕਿ ਤੁਸੀਂ ਆਪਣੇ ਬੱਚਿਆਂ ਨੂੰ ਰੋਕ ਕੇ ਰੱਖੋ ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਾ ਹੋ ਜਾਏ, ਕਿਉਂਕਿ ਹੁਣ ਜੋ ਨਵਾਂ ਕਾਨੂੰਨ ਆਇਆ ਉਸ ਦੇ ਵਿੱਚ ਅਗਰ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਮੋਟਰਸਾਈਕਲ ਚਲਾਉਂਦਾ ਜਾਂ ਕੋਈ ਵਹੀਕਲ ਚਲਾਉਂਦਾ ਫੜਿਆ ਜਾਂਦਾ ਤਾਂ ਉਸ 'ਤੇ ਕਾਰਵਾਈ ਨਹੀਂ ਹੋਈ, ਉਸ ਨੂੰ ਫੜਾਉਣ ਵਾਲੇ ਮਾਪਿਆਂ 'ਤੇ ਜਾਂ ਉਹ ਕਿਸੇ ਦਾ ਵਹੀਕਲ ਮੰਗ ਕੇ ਲਿਆ ਤਾਂ ਉਸ ਵਿਅਕਤੀ 'ਤੇ ਆਪਣਾ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਵਿੱਚ ਤਿੰਨ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਵੀ ਹੋ ਸਕਦਾ। ਇਸ ਲਈ ਉਹਨਾਂ ਮਾਪਿਆਂ ਨੂੰ ਵੀ ਨਾਲ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਵਹੀਕਲ ਹੈ ਜਿਹੜਾ ਉਹ ਬਾਜ਼ਾਰ ਦੇ ਵਿੱਚ ਨਾ ਲੈ ਕੇ ਆਉਣ ਦਿਓ ਤਾਂ ਜੋ ਕਿਸ ਤਰ੍ਹਾਂ ਦੀ ਉਹਨਾਂ ਦੇ ਕੋਈ ਕਾਰਵਾਈ ਨਾ ਹੋ ਸਕੇ। ਇਸ ਨੂੰ ਦਿਖਾ ਰਹੇ ਹਾਂ, ਐਸਐਚਓ ਕੋਤਵਾਲੀ ਵੱਲੋਂ ਸਖਤੀ ਦੇ ਨਾਲ ਲੋਕਾਂ ਨੂੰ ਪੇਸ਼ ਆਇਆ ਜਾ ਰਿਹਾ, ਜਿੱਥੇ ਉਹਨਾਂ ਵੱਲੋਂ ਕਾਗਜ਼ ਪੱਤਰ ਆਪਣਾ ਚੈੱਕ ਕੀਤੇ ਜਾ ਰਹੇ ਹੈ, ਉੱਥੇ ਇਹਨਾਂ ਵੱਲੋਂ ਸਪੈਸ਼ਲ ਤੌਰ ਤੇ ਜੇ ਕੋਈ ਬੋਤਲਾਂ ਪਈਆਂ ਤਾਂ ਕਿਤੇ ਉਹ ਕੋਈ ਨਸ਼ੀਲਾ ਪਦਾਰਥ ਨਾ ਹੋਵੇ, ਉਹ ਵੀ ਉਹਨਾਂ ਵੱਲੋਂ ਸਪੈਸ਼ਲ ਚੈੱਕ ਕੀਤਾ ਜਾ ਰਿਹਾ। ਅਤੇ ਖਾਸ ਕਰ ਅੱਜ ਉਹਨਾਂ ਵੱਲੋਂ ਬੁਲਟ ਮੋਟਰਸਾਈਕਲਾਂ 'ਤੇ ਕਾਰਵਾਈ ਕਰਦੇ ਹੋਏ ਉਹਨਾਂ ਦੇ ਸਲੈਂਸਰਾਂ ਦੇ ਵਿੱਚ ਡੰਡੇ ਮਾਰ-ਮਾਰ ਚੈੱਕ ਕੀਤਾ ਗਿਆ।
ਅਤੇ ਨਾਲ ਨਾਲ ਪਟਾਕੇ ਪਾਉਣ ਵਾਲਿਆਂ ਨੂੰ ਉਹਨਾਂ ਵੱਲੋਂ ਸਖਤੀ ਨਾਲ ਪੇਸ਼ ਆਉਂਦੇ ਹੋਏ ਕਿਹਾ ਕਿ ਅਗਰ ਕੋਈ ਮੋਟਰਸਾਈਕਲ ਪਟਾਕੇ ਪਾਉਂਦਾ ਜਾਂ ਜਾਲੀ ਦੇ ਵਿੱਚ ਕਿਸ ਤਰ੍ਹਾਂ ਕੋਈ ਆਪਣਾ ਉਸਦੇ ਸਲੈਂਸਰ ਦੇ ਵਿੱਚੋਂ ਜਾਲੀਆਂ ਕੱਢੀਆਂ ਹੋਈਆਂ, ਉਹ ਦੇਖਿਆ ਗਿਆ ਤਾਂ ਉਹਨਾਂ ਦੇ ਸਖਤੀ ਨਾਲ ਪੇਸ਼ ਆਇਆ ਜਾਵੇ, ਉਹਨਾਂ ਦੇ ਨਾਲ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ। ਇਸ ਨੂੰ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਗੋਲਡੀ ਡੱਗੀ ਦੇ ਨੇੜੇ ਦੀਆਂ ਆਪ ਸਾਡੇ ਕੋਲ ਦਿਖਾਈਆਂ ਜਾ ਰਹੀਆਂ, ਜਿੱਥੇ ਐਸਐਚਓ ਕੋਤਵਾਲੀ ਵੱਲੋਂ ਇੱਕ ਨਾਕਾ ਲਗਾ ਕੇ ਜਿੱਥੇ ਆਮ ਵਹੀਕਲਾਂ ਦੀ ਚੈਕਿੰਗ ਕੀਤੀ ਗਈ, ਉੱਥੇ ਉਹਨਾਂ ਵੱਲੋਂ ਸਪੈਸ਼ਲ ਤੌਰ ਤੇ ਬੁਲਟ ਮੋਟਰਸਾਈਕਲ ਇਹਨਾਂ ਵੱਲੋਂ ਚੈੱਕ ਕੀਤੇ ਗਏ ਤੇ ਉਹਨਾਂ ਕਿਹਾ ਕਿ ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਣ ਵਾਲੇ ਹੁਣ ਬਾਜ਼ ਆ ਜਾਣ।
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਹਦਾਇਤਾਂ ਤੇ ਇਹ ਜਿਹੜੀ ਆ ਸਿਟੀ ਸੀਲਿੰਗ ਨਾਕਾਬੰਦੀ ਕੀਤੀ ਗਈ ਆ, ਥਾਣਾ ਕੋਤਵਾਲੀ ਵੱਲੋਂ ਕੀਤੀ ਗਈ ਆ। ਔਰ ਇਸ ਨਾਕਾਬੰਦੀ ਦਾ ਇਹੀ ਮਕਸਦ ਹੈ ਵੀ ਜਿਹੜੇ ਮਾੜੇ ਅਨਸਰ ਆ, ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਟੂ ਵੀਲਰ ਤੇ ਫੋਰ ਵੀਲਰ ਤੇ, ਉਹਨਾਂ ਨੂੰ ਚੈੱਕ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਆ ਜਿਹੜੀ ਇੱਕ ਮਜ਼ਬੂਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਸੋ ਅੱਜ ਜਦੋਂ ਇਸ ਇਹ ਮਾੜੇ ਅਨਸਰਾਂ ਨੂੰ ਚੈੱਕ ਕਰਨ ਦੇ ਨਾਲ ਨਾਲ ਜਿਹੜੇ ਆਪਣੇ ਬੁਲਟ ਚਲਾਉਂਦੇ ਆ ਨੌਜਵਾਨ ਮੁੰਡੇ ਆ, ਉਹ ਪਟਾਕੇ ਵਗੈਰਾ ਪਾਉਂਦੇ ਆ, ਉਹਨਾਂ ਨੂੰ ਅਸੀਂ ਬੁਲਟਾਂ ਨੂੰ ਵੀ ਸਪੈਸ਼ਲੀ ਤੌਰ ਤੇ ਚੈੱਕ ਕਰ ਰਹੇ ਆ। ਔਰ ਜਿਹੜੇ ਬੁਲਟ ਆ ਜਿਨ੍ਹਾਂ ਦੇ ਸਲੈਂਸਰ ਆ ਜਿਹੜੇ ਆਊਟ ਆਫ ਆਰਡਰ ਆ ਜਾਂ ਪਟਾਕੇ ਵਗੈਰਾ ਪਾ ਰਹੇ ਆ, ਉਹਨਾਂ ਦੀ ਅਸੀਂ ਜਿਹੜੀ ਆ, ਅ, ਚਲਾਨ ਵਗੈਰਾ ਕਰ ਰਹੇ ਆ। ਸੋ ਅੱਜ ਅਸੀਂ ਸਾਰੇ ਕੋਤਵਾਲੀ ਦੀ ਪੁਲਿਸ, ਪੀਸੀਆਰ ਦੀਆਂ ਪਾਰਟੀਆਂ ਇਕੱਠੇ ਹੋ ਕੇ ਨਾਕਾ ਲਾਇਆ ਤੇ ਇਹੀ ਸਾਡਾ ਮਕਸਦ ਆ। ਬਾਕੀ ਪੰਦਰਾਂ ਅਗਸਤ ਦੇ ਜਿਹੜੇ ਹੈਗੇ ਆ ਸੁਰੱਖਿਆ ਪ੍ਰਬੰਧਾਂ ਨੂੰ ਮੱਦੇਨਜ਼ਰ ਰੱਖ ਕੇ ਵੀ ਇਹ ਜਿਹੜੀ ਨਾਕਾਬੰਦੀ ਕੀਤੀ ਗਈ ਹੈ।
ਜਿਹੜੇ ਲੋਕ ਕਾਗਜ਼ ਕਾਗਜ਼ ਕੋਲੇ ਨਹੀਂ ਰੱਖਦੇ, ਕਾਗਜ਼ ਸਾਡੇ ਤੋਂ ਮੋਬਾਈਲ ਪਹਿਲਾਂ ਕੱਢ ਲੈਂਦੇ ਜੀ।
ਨਹੀਂ, ਉਹਨਾਂ ਨੂੰ ਅਸੀਂ ਸਖਤ ਹਦਾਇਤਾਂ ਦਿੱਤੀਆਂ ਵੀ ਜੇ ਮੋਟਰਸਾਈਕਲ ਤੁਸੀਂ ਸੜਕ ਤੇ ਲਈ ਫਿਰਦੇ ਹੋ ਤਾਂ ਕਾਗਜ਼ ਘਰੇ ਕੀ ਕਰ ਰਹੇ ਆ ਤੁਹਾਡੇ? ਠੀਕ ਆ, ਤਾਂ ਅਸੀਂ ਅਸੀਂ ਇਹ ਨਹੀਂ ਉਹਨਾਂ ਨੂੰ ਸਪੇਅਰ ਕਰ ਰਹੇ। ਹਾਂ, ਜਿਨ੍ਹਾਂ ਦੇ ਕਾਗਜ਼ ਹੈਗੇ ਆ, ਜੋ ਸਾਨੂੰ ਡੀਜੀ ਲੋਕਰ ਦੇ ਵਿੱਚ ਦਿਖਾ ਰਹੇ ਆ ਕਾਗਜ਼ ਜਾਂ ਆਪਣੇ WhatsApp ਤੇ ਦਿਖਾ ਰਹੇ ਆ, ਉਹਨਾਂ ਨੂੰ ਵੀ ਅਸੀਂ ਵੈਰੀਫਾਈ ਕਰਕੇ ਫੇਰ ਜਾਣ ਦੇ ਰਹੇ ਆ। ਪਰ ਜਿਹੜਾ ਬੰਦੇ ਨੇ ਘਰੇ ਰੱਖਿਆ ਕਾਗਜ਼, ਸਾਨੂੰ ਮੌਕੇ ਤੇ ਪ੍ਰੂਫ ਨਹੀਂ ਦਿੰਦਾ, ਸਿਰਫ ਇਹੀ ਕਹਿੰਦਾ ਜੀ ਘਰੇ ਪਏ ਕਾਗਜ਼, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ ਕਰ ਰਹੇ ਹਾਂ ਜੀ। ਬੌਂਡ ਤੁਹਾਡੇ ਸਾਹਮਣੇ ਹੀ ਆ, ਆਪਾਂ ਕਿੱਥੇ ਲਾਏ।
ਸਰ, ਕਿੰਨੇ ਚਲਾਨ ਹੋ ਚੁੱਕੇ ਹੋਣਗੇ?
ਨਹੀਂ, ਬੁਲਟ ਦੋ ਤਿੰਨ ਰੋਕੇ ਅਸੀਂ, ਹੁਣੇ ਨਾਕਾਬੰਦੀ ਕੀਤੀ ਆ ਤੇ ਉਹਨਾਂ ਦੀ ਅਸੀਂ ਗੱਡੀ ਚਲਾ ਹਾਂ, ਦਸ ਵਜੇ ਤੱਕ ਇਹ ਸਾਡੀ ਜਿਹੜੀ ਨਾਕਾਬੰਦੀ।
ਆਹ ਦੇਰ ਰਾਤ ਤੱਕ ਚੱਲੂਗਾ ਜੀ ਕੰਮ?
ਉਹ ਜਿਹੜੇ ਪਟਾਕੇ ਪੈਂਦੇ, ਉਹਦਾ ਕੀ ਨੁਕਸਾਨ ਹੁੰਦਾ ਰੋਡ ਤੇ ਜਾਂਦੇ ਆ ਜੀ?
ਦੇਖੋ ਜੀ, ਇੱਕ ਤਾਂ ਨੋਇਸ ਪੋਲਿਊਸ਼ਨ ਹੈਗਾ ਬਹੁਤ ਜ਼ਿਆਦਾ, ਇਹਦੇ ਨਾਲ ਨੋਇਸ ਪੋਲਿਊਸ਼ਨ ਹੁੰਦਾ, ਜਿਹੜਾ ਆਸੇ-ਪਾਸੇ ਦੀ ਪਬਲਿਕ ਆ ਉਹ ਇਰੀਟੇਟ ਹੁੰਦੀ ਹੈ ਇਹਨਾਂ ਚੀਜ਼ਾਂ ਨਾਲ। ਔਰ ਵੈਸੇ ਵੀ ਸਮਾਜਿਕ ਤੌਰ ਤੇ ਇਹ ਚੰਗਾ ਨਹੀਂ ਲੱਗਦਾ ਕਿ ਇੱਕ ਮੰਡੀਰ ਪੁਣਾ ਜਿਹਾ ਜਿਹੜਾ ਇਹ ਬੰਦੇ ਦੇ ਵਿੱਚ ਅਹ, ਲੱਗਦਾ ਵੀ ਇਹ ਮੰਡੀਰ ਹੈਗੀ ਆ। ਉਹ ਇਹ ਚੀਜ਼ਾਂ ਨੂੰ ਲੋਕਾਂ ਨੂੰ ਐਥੀਕਲੀ ਮੋਰਲੀ ਵੀ ਸਮਝਣਾ ਚਾਹੀਦਾ ਇਹ ਚੀਜ਼ਾਂ ਵਾਸਤੇ ਵੀ ਸਾਨੂੰ ਪਟਾਕੇ ਨਹੀਂ ਚਲਾਣੇ ਚਾਹੀਦੇ। ਮਾਪਿਆਂ ਨੂੰ ਵੀ ਮੇਰੀ ਇਹੀ ਅਪੀਲ ਆ ਵੀ ਜਿਹੜੇ ਬੁਲਟ ਲੈ ਕੇ ਦੇ ਦਿੰਦੇ ਆ ਆਪਦੇ ਬੱਚਿਆਂ ਨੂੰ, ਉਹਨਾਂ ਨੂੰ ਚੈੱਕ ਕਰਨ ਵੀ ਉਹ ਜਿਹੜੇ ਸਲੈਂਸਰ ਆ ਜਿਹੜਾ ਉਹਦਾ ਉਹ ਵਿੱਚੋਂ ਜਿਹੜੀ ਉਹ ਹੁੰਦੀ ਆ ਭੱਠੀ ਉਹ ਵਗੈਰਾ ਕਢਾ ਤੇ ਬੱਚਿਆਂ ਨੇ ਕਢਾ ਤਾਂ ਨਹੀਂ ਦਿੱਤੀ। ਔਰ ਬਾਅਦ ਦੇ ਵਿੱਚ ਸਾਡੇ ਕੋਲੇ ਫਿਰ ਫੋਨ ਕਰਦੇ ਜੀ ਸਾਡਾ ਬੱਚਾ ਸੀਗਾ ਜੀ, ਛੱਡ ਦੋ ਜੀ, ਇੱਕ ਵਾਰੀ ਐ ਕਰ ਦੋ। ਬਟ ਪ੍ਰਾਈਮ ਜਿਹੜੀ ਰਿਸਪੌਂਸਿਬਿਲਿਟੀ ਆ ਉਹ ਤਾਂ ਮਾਪਿਆਂ ਦੀ ਹੀ ਆ ਨਾ ਜੀ। ਸੋ ਅਸੀਂ ਨਹੀਂ ਸਪੇਅਰ ਕਰਾਂਗੇ ਜੀ, ਮਾਪਿਆਂ ਨੂੰ ਸਾਡੀ ਇਹੀ ਅਪੀਲ ਆ ਤੇ ਅਸੀਂ ਤਾਂ ਜੋ ਬਣਦੀ ਕਾਨੂੰਨੀ ਕਾਰਵਾਈ ਉਹੀ ਕਰਾਂਗੇ ਜੀ।
ਸਰ, ਜਿੱਦਾਂ ਕਿ ਅੰਡਰ ਅੰਡਰ ਏਜ ਬੁਲਟ ਲੈ ਕੇ ਘੁੰਮਦੇ ਬੱਚੇ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਉਹ ਤਾਂ ਗਲਤੀ ਹੈ ਜੀ, ਇੱਕ ਤਾਂ ਹੁਣ ਕਾਨੂੰਨ ਹੀ ਬਣ ਗਿਆ ਵੀ ਜਿਹੜੇ ਅੰਡਰ ਏਜ ਜਿਹੜੇ ਘੁੰਮ ਰਹੇ ਆ ਬੱਚੇ, ਉਹਨਾਂ ਦੇ ਮਾਪਿਆਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਾਪਿਆਂ ਤੇ ਕਾਰਵਾਈ ਕੀਤੀ ਜਾਊਗੀ। ਅਸੀਂ ਸਪੈਸ਼ਲ ਅਵੇਅਰਨੈਸ ਸੈਮੀਨਾਰ ਵੀ ਲਾ ਰਹੇ ਹਾਂ। ਬਾਕੀ ਜਿਹੜੇ ਸਾਡੇ R R C I N the group ਹੈਗਾ, ਅਸੀਂ ਉਹ ਮੈਸੇਜ ਜਿਹੜਾ ਹੈਗਾ ਉਹਦੇ ਵਿੱਚ ਵੀ ਸਪਰੈਡ ਕੀਤਾ ਵੀ ਤਾਂ ਕਿ ਬਠਿੰਡਾ ਨਿਵਾਸੀਆਂ ਨੂੰ ਸਾਰਿਆਂ ਨੂੰ ਪਤਾ ਲੱਗ ਜੇ ਵੀ ਜਿਹੜੇ ਟ੍ਰੈਫਿਕ ਰੂਲ ਨਵੇਂ ਚੇਂਜ ਹੋਏ ਆ, ਬਣੇ ਨਵੇਂ ਬਣੇ ਆ, ਤੇ ਉਹਨਾਂ ਬਾਰੇ ਅਵੇਅਰ ਹੋ ਜਾਣ।